ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਤੇ ਆਪਾਂ ਜੀ ਇਹ ਆਪਣੇ ਘਰ ਦੇ ਨੇੜੇ ਹੀ ਆ, ਵੀ ਯਾਨੀ ਕਿ ਆਪਣੀ ਹਵੇਲੀ ਦੇ ਵਿੱਚ ਹੀ ਆ, ਬਾਹਰਲੀ ਸਾਈਡ। ਤੇ ਇਹ ਜੀ ਸੱਪਾਂ ਦੇ ਦੋ ਜੋੜੇ ਰਹਿੰਦੇ ਆ ਇੱਥੇ, ਤੇ ਡੇਲੀ ਇਸੇ ਤਰ੍ਹਾਂ ਸ਼ਾਮ ਨੂੰ ਨਿਕਲ ਪੈਂਦੇ ਆ ਤੇ ਬਹੁਤ ਜ਼ਿਆਦਾ ਇੱਥੇ ਮਸਤੀ ਕਰਦੇ ਆ। ਤੇ ਇਹ ਅੱਜ ਇਹ ਇੱਕ ਜੋੜਾ ਏ ਤੇ ਇੱਕ ਹੋਰ ਜੋੜਾ ਏ, ਦੋ ਸੱਪਾਂ ਦੇ ਜੋੜੇ ਆ। ਤੇ ਸਾਡੇ ਤਾਂ ਜੀ ਬਹੁਤ ਹੀ, ਸਾਨੂੰ ਤਾਂ ਡਰ ਲੱਗਦਾ ਏ ਵੀ ਪਤਾ ਨਹੀਂ ਘਰੇ ਨਾ ਆ ਜਾਣ। ਤੇ ਇੱਕ ਵਾਰੀ ਘਰ ਆ ਵੀ ਗਏ ਸੀ ਤੇ ਨੇੜੇ ਹੀ ਆ ਗਏ ਸੀ ਗੇਟ ਦੇ, ਤੇ ਫਿਰ ਮੇਰੇ ਡੈਡੀ ਬਾਹਰ ਨਿਕਲੇ ਤੇ ਉਹ ਭੱਜ ਕੇ ਚਲੇ ਗਏ। ਤੇ ਬਹੁਤ ਹੀ ਜੀ ਡਰ ਲੱਗ ਰਿਹਾ ਹੈ ਸਾਨੂੰ ਤਾਂ। ਦੋ ਜੋੜੇ ਆ ਸੱਪਾਂ ਦੇ, ਤੇ ਉਹ ਜੀ ਇਸੇ ਤਰ੍ਹਾਂ ਕਦੇ ਇਹ ਦੋਨੋਂ ਨਿਕਲ ਪੈਂਦੇ ਆ, ਕਦੇ ਉਹ ਨਿਕਲ ਪੈਂਦੇ ਆ, ਤੇ ਬਹੁਤ ਮਸਤੀ ਕਰਦੇ ਆ। ਅਸੀਂ ਪਹਿਲਾਂ ਇੱਕ ਜਗ੍ਹਾ ਤੇ ਇਹ ਬਾਲਣ ਜਿਹਾ ਪਿਆ ਸੀ ਇੱਟਾਂ ਜਿਹੀਆਂ, ਤੇ ਉਹ ਚੁੱਕ ਕੇ ਹੁਣ ਦੂਸਰੀ ਥਾਂ ਤੇ ਜੋੜੀਆਂ ਆ, ਬਾਕੀ ਉੱਥੇ ਵੀ ਚਲੇ ਗਏ। ਤੇ ਇਹ ਜੀ ਆਪਣਾ ਘਰ ਹੀ ਇੱਥੇ ਬਣਾਈ ਬੈਠੇ ਆ, ਛੱਡਦੇ ਹੀ ਨਹੀਂ ਘਰ ਆਪਣਾ ਇਹ। ਤੇ ਇੱਥੇ ਜੀ ਡੇਲੀ ਇੱਦਾਂ ਹੀ ਮਸਤੀ ਕਰਦੇ ਆ, ਸਾਰੇ ਪਿੰਡ ਦੇ ਆਸੇ-ਪਾਸੇ ਦੇ ਲੋਕ ਵੀ ਆ ਕੇ ਦੇਖਦੇ ਆ। ਤੇ ਬਹੁਤ ਜ਼ਿਆਦਾ ਜੀ ਇੱਥੋਂ ਸਾਡਾ ਲਾਂਘਾ ਵੀ ਇਹ ਰਸਤੇ ਦੇ ਵਿੱਚ ਹੀ ਆ, ਤੇ ਰਾਤ ਨੂੰ ਵੀ ਨਿਕਲਣਾ ਪੈਂਦਾ ਏ, ਤੇ ਬਹੁਤ ਜ਼ਿਆਦਾ ਜੀ ਅਸੀਂ ਤਾਂ ਡਰੇ ਹੋਏ ਆ। ਤੇ ਹੁਣ ਕਦੇ ਤਾਂ ਸੋਚਦੇ ਹਾਂ ਕਿ ਆਪਾਂ ਜੋਗੀ ਨੂੰ ਮੰਗਾ ਕੇ ਤੇ ਇਹਨਾਂ ਨੂੰ ਵੀ ਪਕੜਵਾ ਦਈਏ, ਤੇ ਫਿਰ ਡਰ ਵੀ ਲੱਗਦਾ ਹੈ ਕਿਉਂਕਿ ਕਹਿੰਦੇ ਆ ਨਾ ਕਿ ਜੋੜਾ ਵੀ ਨਿਖੜਨਾ ਵੀ ਨਹੀਂ ਚਾਹੀਦਾ, ਵੀ ਖੋਰ ਪੈ ਜਾਂਦੀ ਆ ਸੱਪਣੀ, ਹੈ ਨਾ। ਤੇ ਬਹੁਤ ਜੀ ਡਰ ਸਾਨੂੰ ਤਾਂ ਲੱਗਦਾ ਇਹਨਾਂ ਸੱਪਾਂ ਤੋਂ। ਤੇ ਰਾਤ ਨੂੰ ਵੀ ਬੱਚੇ ਵੀ ਆ, ਬਾਹਰ ਵੀ ਨਿਕਲਣਾ ਵੀ ਪੈਂਦਾ ਏ, ਤੇ ਬਾਕੀ ਜੀ ਬਹੁਤ ਔਖਾ ਹੋਇਆ ਪਿਆ ਏ। ਤੇ ਮੈਂ ਸੋਚਿਆ ਕਿ ਆਪਾਂ ਆਪਣੀ YouTube family ਨੂੰ ਵੀ ਆਪਣੇ ਘਰ ਦੇ ਨੇੜੇ ਰਹਿਣ ਵਾਲੇ ਸੱਪ ਜਿਹੜੇ ਦਿਖਾ ਦਈਏ। ਤੇ ਦੇਖੋ ਕਿੱਦਾਂ ਸਿਰ ਕੱਢਦੇ ਆ। ਬਸ ਇੱਦਾਂ ਹੀ ਰੋਜ਼ ਇਹਨਾਂ ਦੇ ਇਹੀ ਕੰਮ ਹੁੰਦਾ ਏ ਤੇ ਬਹੁਤ ਜ਼ਿਆਦਾ ਮਸਤੀ ਕਰਦੇ ਨੇ। ਤੇ ਦੇਖੋ, ਪਰ ਇਹ ਵੀ ਕੁਦਰਤ ਦੇ ਜੀਅ ਆ, ਰਹਿਣਾ ਤੇ ਇਹਨਾਂ ਵੀ ਇੱਥੇ ਹੀ ਆ। ਬਾਕੀ ਡਰ ਇਸ ਚੀਜ਼ ਤੋਂ ਲੱਗਦਾ ਹੈ ਕਿ ਇਹਨਾਂ 'ਚ ਜ਼ਹਿਰ ਕਾਫੀ ਜ਼ਿਆਦਾ ਹੁੰਦੀ ਏ, ਤੇ ਬਸ ਇਹ ਚੀਜ਼ ਦਾ ਹੀ ਡਰ ਹੁੰਦਾ ਏ, ਹੋਰ ਤਾਂ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਹੁੰਦੀ, ਚੱਲ ਭਾਵੇਂ ਰਹੀ ਜਾਣ। ਤੇ ਚਲੋ ਜੀ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।